Waheguru ji ਕਾ ਖਾਲਸਾ, waheguru ji ਕੀ ਫਤਿਹ। ਸੋ ਆਪਾਂ ਪਹੁੰਚੇ ਹਾਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਗੁਰੂ ਕਾ ਤਾਲ, agra. ਸੋ ਇੱਥੇ ਬਾਬਾ ਜੀ ਮਿਲਿਆ ਸਾਨੂੰ, ਆਪਾਂ ਥੋੜਾ itehaas ਬਾਰੇ ਜਾਣਕਾਰੀ ਲਵਾਂਗੇ ਇਹਨਾਂ ਤੋਂ ਤੇ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਇਹਨਾਂ ਨੇ ਮਾਣ ਸਤਿਕਾਰ ਕੀਤਾ। ਹਾਂਜੀ ਬਾਬਾ ਜੀ, ਇੱਥੋਂ ਦਾ ਥੋੜਾ itehaas ਸਾਨੂੰ ਜਾਣ।
ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ ਧਾਇ, ਸਭ ਥਾਈਂ ਹੋਏ ਸਹਾਇ, ਸਭ ਥਾਈਂ ਹੋਏ ਸਹਾਇ। ਧੰਨ ਧੰਨ ਸਤਿਗੁਰੂ guru teg bahadur sahib ji ਧਰਮ ਦੀ ਰੱਖਿਆ ਦੇ ਲਈ ਅਨੰਦਪੁਰ ਚਾਲਾ ਮਾਰਿਆ ਹੈ। ਪੰਜਾਬ ਵਿੱਚ ਥਾਂ ਪਰ ਥਾਂ ਹੁੰਦਿਆਂ ਹੋਇਆਂ ਦੁੱਖ ਨਿਵਾਰਨ ਗੁਰਦੁਆਰਾ
ਹਾਂਜੀ, ਗੁਰੂ ਕਾ ਤਾਲ।
ਬਹਾਦਰਗੜ੍ਹ, ਸੈਫਗੜ੍ਹ, ਜੀਂਦ, ਰੋਹਤਕ, ਗੁੜਗਾਉਂ ਆਦਿ ਹੁੰਦਿਆਂ ਹੋਇਆਂ ਸਿੱਖ ਸੰਗਤਾਂ ਨੂੰ ਦਰਸ਼ਨ ਦਿੰਦੇ ਹੋਏ, ਪ੍ਰਚਾਰ ਕਰਦਿਆਂ ਹੋਇਆਂ ਗੁਰਸਿੱਖੀ ਦਾ ਬਾਈਪਾਸ delhi ਤੋਂ ਹੁੰਦਿਆਂ ਹੋਇਆਂ ਆਗਰੇ ਪਹੁੰਚੇ ਨੇ। ਮਹਾਰਾਜ ਨੇ ਆਪਣੇ ਚਰਨ ਪਾਏ ਨੇ। delhi ਸਿੱਧੇ ਨਾ ਜਾਣ ਦਾ ਕੀ ਕਾਰਨ ਸੀ? ਇਹਦਾ ਇਹ ਕਾਰਨ ਸੀ ਵੀ ਇੱਥੇ ਜੋ ਰੂਹਾਂ ਜਿਹੜੀਆਂ ਸੀਗੀਆਂ ਉਹ ਯਾਦ ਕਰਦੀਆਂ ਸੀ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ ਸੀ,
ਆਵਾਜ਼ ਘੱਟ
ਉਹਨਾਂ ਨੂੰ ਦਰਸ਼ਨ ਦੇਣੇ ਸੀ, ਕਿਰਤਾਰਥ ਕਰਨਾ ਸੀ।
ਜੀ। ਓਕੇ।
ਸਾਹਮਣੇ ਪਿੰਡ ਕਕਰੇਟਾ ਹੈ।
ਹਾਂਜੀ।
ਕਕਰੇਟੇ ਦਾ ਹਸਨ ਅਲੀ ਭੇਡਾਂ ਬੱਕਰੀਆਂ ਚਾਰਨ ਵਾਲਾ ਅਤੀ ਗਰੀਬ ਚਰਵਾਹਾ, ਉਹਨੇ ਸੁਣ ਰੱਖਿਆ ਵੀ ਮਹਾਰਾਜ ਸਾਹਿਬ ਜੀ ਦੇ ਸੀਸ ਦੇ ਉੱਤੇ 500 ਰੁਪਇਆ ਮੋਹਰ ਇਨਾਮ ਜਿਹੜਾ ਦੱਸੇ ਜਾਂ ਗ੍ਰਿਫਤਾਰ ਕਰਾਵੇ। ਰੋਜ਼ ਅਰਦਾਸੇ ਕਰਦਾ ਵੀ ਮਹਾਰਾਜ ਸਾਹਿਬ ਜੀ ਨੇ ਤਾਂ ਗ੍ਰਿਫਤਾਰ ਹੋਣਾ ਹੀ ਹੋਣਾ, ਮੇਰੇ ਥਰੂ ਮੇਰੇ ਹੱਥੋਂ ਹੋ ਜਾਣ ਤਾਂ 500 ਮੇਰੀ ਝੋਲੀ ਪੈ ਜਾਵੇ, 500 ਰੁਪਇਆ ਮੋਹਰ ਜਿਹੜੀ ਆ ਇਨਾਮ ਮੈਨੂੰ ਮਿਲ ਜਾਵੇ, ਮੇਰੀ ਗਰੀਬੀ ਚੱਕੀ ਜਾਵੇ। ਘਟ ਘਟ ਕੇ ਅੰਤਰ ਕੀ ਜਾਣਤ, ਇੱਛਾ ਪੂਰਕ ਸਤ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਤੇ ਨਾ। ਸਾਡੀਆਂ ਇੱਛਾਵਾਂ, ਮਨੋਕਾਮਨਾਵਾਂ, ਭਾਵਨਾਵਾਂ, ਵਾਸਨਾਵਾਂ ਗੁਰੂ ਪਰਮੇਸ਼ਰ ਜੀ ਦੇ ਵਸ ਵਿੱਚ ਨੇ। ਗੁਰ ਪਰਮੇਸ਼ਰ ਏਕ ਹੈ, ਸਭ ਮਹਿ ਰਿਹਾ ਸਮਾਏ। ਗੁਰਮੁਖ ਨਾਦੰ ਗੁਰਮੁਖ ਵੇਦੰ, ਗੁਰੂ ਦੇ ਮੁਖ ਉੱਤੇ ਪਾਰ ਬ੍ਰਹਮ ਦਾ ਨਿਵਾਸ ਹੋਣ ਕਰਕੇ ਉਸੇ ਦਾ ਸਰੂਪ ਹੈ। ਇਸ ਲਈ ਸਾਡੀਆਂ ਇੱਛਾਵਾਂ ਪੂਰੀਆਂ ਕਰਨ ਦੇ ਸਮਰੱਥ ਹੈ, ਇੱਛਾ ਪੂਰਕ ਹੈ। ਸਤ ਸੁਖ ਦਾਤਾ, ਸਾਰੇ ਸੁੱਖਾਂ ਦਾ ਦਾਤਾ ਪ੍ਰਦਾਨ ਕਰਨ ਵਾਲਾ, ਦਾਤਾ ਦੇਣ ਵਾਲਾ, ਬਖਸ਼ਿਸ਼ਾਂ ਕਰਨ ਵਾਲਾ ਹਰ ਹਰੀ ਪਰਮੇਸ਼ਰ ਹੈ। ਜਾ ਕੇ ਵਸੈ ਕਾਮ ਤੇ ਨਾ ਜੀ ਵਸ ਨੇ ਸਾਰੀਆਂ ਇੱਛਾਵਾਂ ਮਨੋਕਾਮਨਾਵਾਂ ਜਾ ਕੇ ਵਸੈ ਕਾਮ ਤੇ ਨਾ ਕਾਮ ਤੇਨ ਗਊ ਦੀ ਨਹੀਂ ਹੈ, ਕਲਪ ਬਿਰਛ ਦੀ ਨਹੀਂ ਹੈ।
ਸੋ ਅੰਤਰਜਾਮੀ ਗੁਰੂ ਮਹਾਰਾਜ ਸਾਹਿਬ ਜੀ ਇਹ ਸਾਹਮਣੇ ਬਿਲਡਿੰਗ ਦੇ ਥੱਲੇ ਸਾਹਮਣੇ ਰਸਤੇ ਤੋਂ ਪਰੇ ਬਹੁਤ ਵੱਡਾ ਤਲਾਅ ਸੀ,
ਜੀ ਜੀ। ਓਕੇ ਜੀ, ਓਕੇ।
ਉਹ ਬੰਦ ਕਰ ਦਿੱਤਾ ਗਿਆ ਕਿਉਂਕਿ ਪਾਣੀ ਨਹੀਂ ਖੜਦਾ ਸੀ, ਗਿਰ ਜਾਂਦਾ ਸੀ।
7 ਵਜੇ।
ਹੁਣ ਇੱਥੇ ਸਮਾਂ ਮਿਲ ਤੇ ਛੋਟਾ ਤਲਾਅ ਬਣਾਉਣਗੇ ਇੱਥੇ। ਇਹ ਬਿਲਡਿੰਗ ਜਿਹੜੀ 40-50 ਸਾਲ ਦੀ ਹੈ, ਇਹਨੂੰ ਸ਼ਾਹੀ ਬਾਗ ਕਹਿੰਦੇ ਸੀ। ਉਹ ਅੰਤਰਜਾਮੀ ਗੁਰੂ ਮਹਾਰਾਜ ਸਾਹਿਬ ਜੀ ਤਲਾਅ ਦੇ ਕਿਨਾਰੇ ਪੰਜਾਂ ਸਾਥੀਆਂ ਦੇ ਸਮੇਤ ਸ਼ਾਹੀ ਬਾਗ ਦੇ ਵਿੱਚ ਇਹ ਜਿਹੜਾ ਮੰਜਾ, ਜਿਹਨੂੰ ਹੁਣ ਅਸੀਂ ਮੰਜੀ ਸਾਹਿਬ ਕਹਿੰਦੇ ਹਾਂ, gurdwara Sahib ਜੀ ਇਹਨੂੰ ਸਥਾਨ ਨੂੰ, ਇਹ ਜਗ੍ਹਾ ਦੇ ਉੱਤੇ ਸ਼ਾਹੀ ਬਾਗ ਦੇ ਵਿੱਚ ਆ ਕੇ ਬੈਠੇ ਨੇ।
ਜੀ।
ਗੁਰੂ ਕੇ ਤਾਲ ਦੇ ਕਿਨਾਰੇ ਬੈਠਣ ਕਰਕੇ ਇਹ ਸਾਰੇ ਦਾ ਨਾਂ ਗੁਰੂ ਕਾ ਤਾਲ ਪੈ ਗਿਆ।
ਜੀ।
ਇਹਦਾ ਪੂਰਨ ਨਾਮ ਜਿਹੜਾ ਗੁਰਦੁਆਰਾ ਦੂਖ ਨਿਵਾਰਨ ਗੁਰੂ ਕਾ ਤਾਲ agra ਹੈ। ਸੋ ਭੇਡਾਂ ਬੱਕਰੀਆਂ ਨੇੜੇ ਚਾਰਦਾ, ਉਹਨੂੰ ਕੋਈ ਪਤਾ ਨਹੀਂ ਵੀ ਗੁਰੂ ਜੀ ਆਏ ਨੇ।
ਜੀ।
ਇਹ ਜਾਣ ਕੇ ਕੋਈ ਸਾਧੂ ਸੰਤ ਮਹਾਂਪੁਰਸ਼ ਪੂਜਨੀਕ ਹਸਤੀ ਨਮਸਕਾਰ ਸੇਵਾ ਪੁੱਛੀ ਆ। ਮਹਾਰਾਜ ਸਾਹਿਬ ਜੀ ਕਹਿੰਦੇ ਸਫ਼ਰ ਤੋਂ ਆਏ ਆ ਭਾਈ, ਪਿਆਸ ਲੱਗਿਆ ਜਲ ਛਕਾ। ਜਲ ਤਾਂ ਕਹਿੰਦਾ ਜੀ ਇਲਾਕੇ ਦਾ ਖੂਹਾਂ ਦਾ ਖਾਰਾ। ਮਹਾਰਾਜ ਕਹਿਣ ਲੱਗੇ ਖਾਰਾ ਨਹੀਂ ਹਜ਼ਾਰਾ ਪਾ ਮਿੱਠਾ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਸਤਿਗੁਰੂ ਜੀ ਦੇ ਬਚਨ ਵੀ ਤਾਂ ਮਿੱਠੇ ਨੇ ਨਾ। ਕਹਿੰਦਾ ਭੱਜ ਕੇ ਘਰੋਂ ਲਿਆਵਾਂ ਨਾ ਭਾਈ, ਨੇੜੇ ਖੂਹ ਤੋਂ ਲੈ ਕੇ ਆ। ਬਚਨ ਮੰਨਿਆ, ਜਲ ਲਿਆਂਦਾ, ਮਹਾਰਾਜ ਸਾਹਿਬ ਨੇ ਛਕਿਆ, ਉਹਨੂੰ ਛਕਾਇਆ, ਬਹੁਤ ਖੁਸ਼ ਹੋਇਆ। ਜਲ ਤਾਂ ਬੜਾ ਪਵਿੱਤਰ ਸਾਫ ਨਿਰਮਲ ਮਿੱਠਾ। ਹੋਰ ਸੇਵਾ ਕਰਨੀ ਆ ਭਾਈ। ਅੱਠ ਕੋਨੀ ਸੋਨੇ ਦੀ ਮੁੰਦਰੀ ਬੇਸ਼ੁਮਾਰ ਕੀਮਤੀ ਹੀਰੇ ਜਵਾਹਰਾਤਾਂ ਨਗਾਂ ਨਾਲ ਜੜੀ ਹੋਈ, ਹੱਥੋਂ ਲਾ ਕੇ ਦੇਣੀ ਕੀਤੀ। ਜਾ ਭਾਈ ਸ਼ਹਿਰੋਂ ਜਾ ਕੇ ਮਠਿਆਈ ਲੈ ਕੇ ਆ। ਨਾ ਮੇਰੇ ਕੋਲ ਬਰਤਨ, ਨਾ ਮੇਰੇ ਕੋਲ ਬਸਤਰ ਜੀ, ਕਾਹਦੇ 'ਚ ਲੈ ਕੇ ਆਵਾਂ? ਦਸਾਲਾ ਵੀ ਬੜਾ ਕੀਮਤੀ ਹੈ, ਮੋਢੇ ਉੱਪਰ ਰੱਖਿਆ। ਉੱਪਰ ਲੈਣ ਲਈ ਮਹਾਰਾਜ ਸਾਹਿਬ ਜੀ ਨੇ ਲਾ ਕੇ ਦੇਣਾ ਕੀਤਾ, ਲੈ ਭਾਈ ਇਹਦੇ 'ਚ ਪਵਾ ਲਿਆ। ਦਸਾਲਾ ਤੇ ਮੁੰਦਰੀ ਲੈ ਕੇ ਸ਼ਹਿਰ ਆਗਰੇ ਗਿਆ। ਆਖਿਆ ਮਸ਼ਹੂਰ ਦੁਕਾਨ ਦੇਖ ਕੇ ਕੋਈ ਮਠਿਆਈ ਦੀ, ਉਹਦੇ ਅੱਗੇ ਜਾ ਕੇ ਮਾਲਕ ਨੂੰ ਕਹਿਣ ਲੱਗਾ, ਆਹ ਲਓ ਮੁੰਦਰੀ, ਜਿੰਨੀ ਮਠਿਆਈ ਆਉਂਦੀ ਆ ਇਹਦੀ ਕਿਰਪਾ ਕਰਕੇ ਮੈਨੂੰ ਦੇਣੀ ਕਰੋ ਜੀ। ਕਾਹਦੇ 'ਚ ਪਵਾਏਂਗਾ ਭਾਈ? ਜੋ ਦਸਾਲਾ ਗੁਰੂ ਜੀ ਨੇ ਦਿੱਤਾ, ਅੱਗੇ ਝੋਲੀ ਕਰ ਦਿੱਤਾ, ਪੱਲਾ ਦਿੱਤਾ। ਕਹਿੰਦਾ ਇਹਦੇ 'ਚ ਪਾ ਦਿਓ ਜੀ। ਜਿਹਨੀ ਸਟੋਰ ਭੰਡਾਰ ਉਹਨੇ ਉਹਦੇ ਪੱਲੇ ਪਾ ਦਿੱਤੀ ਗਈ। ਕਹਿੰਦਾ 2-4 ਮਿੰਟ ਠਹਿਰ, ਗੁਆਂਢੀ ਤੋਂ ਲਿਆ ਕੇ ਪੂਰੀ ਕਰਕੇ ਦਿੰਦਾ। ਮਠਿਆਈ ਕੀ ਲਿਆਉਣੀ ਸੀ, ਬਹਾਨੇ ਨਾਲ ਖੜਾ ਕੇ ਕਤਵਾਲੀ ਜਾ ਵੱਜਿਆ। ਕਤਵਾਲ ਨੂੰ ਕਹਿਣ ਲੱਗਾ ਬੜਾ ਮਾਲ ਕੀਮਤੀ ਆ, ਇਉਂ ਲੱਗਦਾ ਕਿਵੇਂ ਕਿਵੇਂ ਬਾਦਸ਼ਾਹ ਮੀਰ ਜਾਦੇ ਸ਼ਾਹੂਕਾਰ ਦਾ ਚੋਰੀ ਕਰਕੇ ਲੈ ਕੇ ਆਇਆ, ਇਹਦਾ ਨਹੀਂ ਲੱਗਦਾ। ਇੱਥੇ ਮੇਰੀ ਦੁਕਾਨ 'ਤੇ ਖੜ੍ਹਾ ਜੀ, 5 ਰੁਪਏ ਰਸਾਲਾ ਲਿਆ, ਵਾਪਸ ਦੁਕਾਨ 'ਤੇ ਪਹੁੰਚ ਡਾਬਾ ਮਾਰਿਆ। ਕਿੱਥੋਂ ਲਿਆਇਆ ਭਾਈ ਮਾਲ? ਕਹਿੰਦਾ ਪੰਜ ਘੋੜ ਸਵਾਰ ਹਿੰਦੂ ਪੀਤੇ ਬਹਾਦਰ ਨਾਮ ਉਹਨਾਂ ਦਾ। ਮੈਂ ਤਾਂ ਸੇਵਾ 'ਚ ਆਇਆ, ਮੈਂ ਮਾਲਕ ਨਹੀਂ ਨਾ ਵਾਸਤਾ ਦਾ ਮਾਲਕ ਉਹ ਆਪ ਹੀ ਨੇ, ਨਾਮ ਲੈਣ ਦੀ ਦੇਰ ਸੀ। ਬਸ ਵਾਰੰਟ ਪਹਿਲੇ ਹੀ ਨਿਕਲੇ ਹੋਏ ਸਨ ਗੁਰੂ ਮਹਾਰਾਜ ਸਾਹਿਬ ਜੀ ਦੇ, ਮਾਲ ਜ਼ਬਤ ਗ੍ਰਿਫਤਾਰ ਕਰ ਲਿਆ ਗਿਆ, ਅੱਗੇ ਲਾ ਲਿਆ, ਹੁਣ ਇੱਥੇ ਲਿਆਂਦਾ। ਗੁਰੂ ਮਹਾਰਾਜ ਸਾਹਿਬ ਜੀ ਆਈਡੀ ਆਪ ਨੂੰ ਪੁੱਛ ਰਹੇ ਹਨ, ਆਪ ਕੌਣ ਹੋ, ਆਪ ਜੀ ਦਾ ਨਾਮ ਕੀ ਹੈ, ਆਪ ਕਿੱਥੋਂ ਦੇ ਵਸਨੀਕ ਹੋ? ਧੰਨ ਧੰਨ ਸਤਿਗੁਰੂ ਸ੍ਰੀ guru teg bahadur sahib ji ਮਹਾਰਾਜ ਸਾਹਿਬ ਜੀ ਆਪਣਾ ਆਈਡੀ ਆਪ ਪਤਾ ਦੱਸ ਰਹੇ ਹਨ। ਅਨੰਦਪੁਰ ਦੇ ਵਾਸੀ ਹਿੰਦੂਆਂ ਦੇ ਪੀਰ ਤੇਗ ਬਹਾਦਰ ਸਾਡਾ ਨਾਮ। ਕਹਿੰਦੇ ਇਸੇ ਕੰਮ ਲਈ ਆਏ ਹਾਂ। ਇੱਥੋਂ ਮਹਾਰਾਜ ਸਾਹਿਬ ਜੀ ਨੇ ਤਿਆਰ ਕਰਕੇ 9 ਦਿਨ ਭੋਰਾ ਸਾਹਿਬ ਰੱਖਿਆ ਗਿਆ। ਫਿਰ ਬਾਦਸ਼ਾਹ ਦੇ ਹੁਕਮ ਦੇ ਨਾਲ 12,000 ਫੌਜ ਦੀ ਹਾਜ਼ਰੀ ਦੇ ਵਿੱਚ delhi ਪਹੁੰਚਾਉਣਾ ਕੀਤਾ ਗਿਆ। ਤਿਲਕ ਜੰਜੂ ਰਾਖਾ ਕਿਨ ਮੜੋ ਕਲੂ ਸਾਕਾ, ਤੇਗ ਬਹਾਦਰ ਕੇ ਚੱਲ ਪਇਓ ਜਗ ਕੋ ਸੋਕ। ਹੈ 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 ਸਭ ਜਗ ਪਿਓ, ਜੈ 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 ਸਰਲੋਕ।
ਹੈ ਜਗ ਜੈ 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 ਸੁਰਲੋਕ।
ਤੇਗ ਬਹਾਦਰ ਹਿੰਦੀ ਚਾਦਰ ਹਿੰਦੂ ਧਰਮ ਦੀ ਰੱਖਿਆ ਦੇ ਲਈ, ਸਾਡੀ ਅਣਖ ਤੇ ਇੱਜ਼ਤ ਦੀ ਖਾਤਰ ਜ਼ੁਲਮ ਦੇ ਖਿਲਾਫ ਆਪਣੇ ਸਾਥੀਆਂ ਸਮੇਤ ਇੱਥੋਂ ਗ੍ਰਿਫਤਾਰੀ ਦੇ ਕੇ ਮਹਾਰਾਜ ਸਾਹਿਬ ਜੀ ਨੇ ਆਪਣਾ ਸਾਥ ਦੇਣੀ ਕੀਤੀ। ਰਹੋ ਵਿਚਾਰ। ਮਾਈ ਥਾਨ ਗੁਰਦੁਆਰਾ ਹੈ ਜਿੱਥੇ ਗੁਰੂ ਨਾਨਕ ਸਾਹਿਬ ਜੀ ਦੂਜੀ ਉਦਾਸੀ ਨੂੰ ਮੁੜਦੇ ਹੋਏ ਚਰਨ ਪਾਏ ਨੇ। ਉੱਥੋਂ ਦੀ ਇੱਕ ਮਾਤਾ ਨਾਮ ਜੱਸੀ ਹੈ, ਜਿਹਦਾ ਗੁਰੂ ਜੀ ਦੇ ਉਪਦੇਸ਼ ਤੋਂ ਪ੍ਰਭਾਵਿਤ ਹੋ ਕੇ ਗੁਰੂ ਨਾਨਕ ਸਾਹਿਬ ਦੀ ਸਿੱਖ ਬਣੀ। ਉਹਦੀ 200 ਸਾਲ ਉਮਰ ਏਜ, ਉਹਦੀ ਅੰਤਮ ਡਿਜ਼ਾਇਰ, ਤੀਬਰ ਇੱਛਾ ਕਿ ਮੈਨੂੰ ਗੁਰੂ ਮਹਾਰਾਜ ਸਾਹਿਬ ਜੀ ਅੰਤ ਸਮੇਂ ਦਰਸ਼ਨ ਦੇਣ ਤੇ ਮੇਰੀ ਮੋਕਸ਼ ਹੋਵੇ, ਕਲਿਆਣ ਹੋਵੇ। ਜਿਵੇਂ ਮਾਤਾ ਪਾਕਪੁਰੀ ਯਾਦ ਕਰਦੀ ਆ ਜੰਮੂ ਕਸ਼ਮੀਰ ਦੇ ਵਿੱਚ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ ਨੇ ਜਾ ਕੇ ਦਰਸ਼ਨ ਦਿੱਤੇ ਨੇ, ਉਹਨੂੰ ਕਿਰਤਾਰਥ ਕੀਤਾ, ਉਹਦੀ ਇੱਛਾ ਪੂਰੀ ਕੀਤੀ ਆ। ਪਟਨੇ ਸਾਹਿਬ ਗਏ ਹੋ ਕਦੇ? ਚਾਚਾ ਫੱਗੂ ਦਾ itehaas ਸੁਣਿਆ ਨਾ?
ਹਾਂਜੀ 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 ਹਾਂਜੀ।
ਉਹ ਵੀ 225 ਸਾਲ ਹੈ ਤੇ ਉਹ ਵੀ ਯਾਦ ਕਰਦਾ।
ਹਾਂ। ਹੂੰ।
guru teg bahadur sahib ji ਨੇ ਸਨ ਘੋੜੇ ਜਾ ਕੇ ਸਵਾਰ ਹੋ ਕੇ ਹਵਾਈ ਰਾਤੇ ਉਹਨੂੰ ਦਰਸ਼ਨ ਦਿੱਤੇ ਨੇ, ਸਮਾਧੀ ਉਠਾ ਕੇ ਉਹਦੀ
ਹਾਂਜੀ ਹਾਂ, ਦਰਵਾਜ਼ਾ ਵੱਡਾ ਰੱਖਿਆ ਸੀ।
ਜਿਹੜੀ ਸੀ ਸਮੱਸਿਆ ਹੱਲ ਕੀਤੀ ਆ ਉਹਦੀ ਵੀ।
ਹਾਂਜੀ ਹਾਂਜੀ ਹਾਂਜੀ।
ਸੋ ਤੇਗ ਬਹਾਦਰ ਸਾਹਿਬ ਜੀ ਉਸ ਜਗ੍ਹਾ ਦੇ ਉੱਤੇ ਗਏ ਨੇ, ਥਾਨ ਭੇਟਾ ਕਰਨ ਕਰਕੇ ਉਹਦਾ ਨਾਮ ਮਾਈ ਥਾਨ ਪੈ ਗਿਆ।
ਓਕੇ।
ਇਹ ਸਾਡਾ ਮਾਣ ਮੱਥਾ ਇੱਥੋਂ ਦਾ ਆਗਰੇ ਦਾ ਸਥਾਨ ਹੈ। ਦੋ ਗੁਰੂ ਮਹਾਰਾਜ ਸਾਹਿਬ ਜੀ ਹੋਰ ਵੀ ਚਰਨ ਪਾਏ ਨੇ, ਉਹਨਾਂ ਦਾ itehaas ਤੁਸੀਂ ਇਹਦੇ ਵਿੱਚ ਸੁੱਟ ਪਹਿਲ ਜਾਂ ਉੱਥੋਂ ਥਾਨ 'ਤੇ ਲੇਖਾ ਪੜ੍ਹ ਸਕਦਾ, ਮੈਂ ਸੁਣਾ ਵੀ ਸਕਦਾ।
ਵਾਹਿ ਜੀ।
ਮੈਂ ਸਮਾਂ ਮੈਂ ਤੁਹਾਡਾ ਲੈਂਦਿਆਂ ਹੋਇਆਂ ਇੱਥੇ ਸਮਾਪਤੀ ਕਰਾਂ।
ਸਤ ਵਚਨ। ਹਾਂਜੀ।
ਇਹ ਹੈ ਸਾਡਾ ਮਾਣ ਮੱਥਾ ਇੱਥੋਂ ਦਾ itehaas. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਬੋਲੇ।
waheguru ji ਕੀ ਫਤਿਹ।